ਚਾਚਾ, ਗੋਲੀ ਨਾ ਮਾਰੀ। ਚਾਚਾ, ਗੋਲੀ ਨਾ ਮਾਰੀ।
ਕੀ ਹੋ ਗਿਆ?
ਮਾਂ।
ਹਾਂ।
ਚਾਚਾ ਗੋਲੀ ਮਾਰਦਾ।
ਚਾਚਾ ਗੋਲੀ ਮਾਰਦਾ? ਚਾਚਾ ਕਾਹਤੋਂ ਗੋਲੀ ਮਾਰੂਗਾ ਤੇਰੇ? ਦੱਸ ਲੈ।
ਮਾਂ।
ਹਾਂ।
ਮੇਰਾ ਚਾਚਾ ਬਹੁਤ ਖਰਾਬ ਆ।
ਕਿਵੇਂ ਖਰਾਬ ਆ?
ਮੈਨੂੰ ਕੁੱਟਦਾ ਹੁੰਦਾ।
ਕੁੱਟਦਾ? ਉਹ ਤੈਨੂੰ ਸੁਪਨਾ ਆ ਗਿਆ ਹੋਣਾ ਕੋੜੀਆ।
ਕਮਰੇ 'ਚ ਬੰਦ ਰੱਖਦਾ ਚਾਚਾ। ਉਹ ਚਾਚਾ ਨਹੀਂ, ਮੇਰਾ ਚਾਚਾ ਬਾਹਲਾ ਖਰਾਬ ਆ ਮਾਂ।
ਬਾਹਲਾ ਖਰਾਬ ਹੈਗਾ?
ਤਾਂ ਮੈਨੂੰ ਰੋਟੀ ਵੀ ਨਹੀਂ ਦਿੰਦਾ ਚਾਚਾ ਮੇਰਾ।
ਹਾਂ। ਰੋਟੀ ਵੀ ਨੀ ਦਿੰਦਾ? ਚੱਲ ਤੂੰ ਹੁਣ ਚਾਚੇ ਚੂਚੇ ਨੂੰ ਛੱਡ, ਤੂੰ ਮਨ ਚੋਂ ਕੱਢ ਦੇ, ਇਹ ਦਿਮਾਗ ਚੋਂ ਗੱਲ ਕੱਢ ਦੇ ਤੂੰ। ਹੁਣ ਤੂੰ ਮੇਰੇ ਕੋਲ ਆ, ਤੈਨੂੰ ਮੈਂ ਆਪੇ ਸਾਂਭੂਗੀ। ਹੁਣ ਦਿਮਾਗ 'ਚ ਨਾ ਰੱਖ ਤੂੰ ਚਾਚੇ ਨੂੰ, ਦਫਾ ਹੋਵੇ ਮਰੇ ਪਰੇ ਚਾਚਾ। ਹੁਣ ਤੂੰ ਜਦੋਂ ਮੇਰੇ ਕੋਲੇ ਆ ਗਿਆ ਨਾ, ਤੇ ਤੇਰੀ ਮੈਂ ਦੇਖਭਾਲ ਆਪੇ ਕਰੂੰਗੀ, ਚੰਗਾ? ਨਾ ਤੇ ਰੋਟੀ ਮਿਲੂਗੀ, ਕੱਪੜਾ ਲੀੜਾ ਮਿਲੂਗਾ, ਨਹਾ ਲਾ ਤੇ ਤੈਨੂੰ ਕੂਲਰ ਲਾ ਦੂੰਗੀ, ਪੈ ਜੀਂ।
ਮਾਂ, ਚਾਚਾ ਉਰੇ ਤਾਂ ਨਹੀਂ ਆਉਂਦਾ?
ਉਰੇ ਕਿਵੇਂ ਆ ਜਾਊਗਾ? ਮਰਨਾ ਉਰੇ ਆ ਕੇ ਉਹਨੇ? ਵੜ ਕੇ ਤਾਂ ਦੇਖੇ ਉਰੇ ਉਹ।
ਮਾਂ, ਮੈਂ ਭੁੱਲ ਹੀ ਨਹੀਂ ਸਕਦਾ। ਮੈਂ ਜਦੋਂ ਸੌਣਾ, ਚਾਚਾ ਆ ਜਾਂਦਾ, ਉਹਦੀ ਚਾਚਾ ਆ ਜਾਂਦਾ। ਮੈਥੋਂ ਭੁੱਲਿਆ ਜਾਂਦਾ ਹੀ ਨਹੀਂਗਾ। ਮਾਂ, ਮੇਰੇ ਨਾਲ ਉਹਨੇ ਇੱਥੇ ਗੋਲੀ ਮਾਰੀ ਚਾਚੇ ਨੇ।
ਮੈਂ ਤੈਨੂੰ ਐਂ ਕਹਿੰਦੀ ਆ ਪੁੱਤ, ਕਦੇ ਚਾਚੇ ਵੀ ਗੋਲੀਆਂ ਮਾਰਦੇ ਹੁੰਦੇ ਆ? ਇਹ ਤਾਂ ਤੇਰੇ ਅੰਦਰ ਊਂ ਡਰ ਬੈਠਾ ਹੈਗਾ।
ਨਹੀਂ ਮਾਂ, ਉਹ ਚਾਚਾ ਨਹੀਂ, ਇਹ ਚਾਚਾ ਬਾਹਲਾ ਖਰਾਬ ਆ।
ਬਾਹਲਾ ਖਰਾਬ ਹੈ?
ਬਾਹਲਾ ਖਰਾਬ ਆ ਮਾਂ, ਮੈਨੂੰ ਬਹੁਤ ਕੁੱਟਦਾ ਹੁੰਦਾ ਸੀ ਮਾਂ।
ਉਹ ਤਾਂ ਜਿਹੜਾ ਤੈਨੂੰ ਕੁੱਟ ਲਿਆ ਉਹਨੇ, ਠੀਕ ਹੈ। ਮੇਰੀ ਗੱਲ ਸੁਣ, ਆਪੇ ਕਰਨੀ ਆਪੇ ਕਰੂਗਾ ਤੇ ਆਪੇ ਭਰੂਗਾ। ਜਿਹੜਾ ਤੈਨੂੰ ਕੁੱਟਦਾ ਸੀ, ਤੈਥੋਂ ਕੁੱਟ ਕੇ ਕੀ ਮੰਗਦਾ ਸੀ ਉਹ?
ਨਹੀਂ ਮਾਂ, ਉਹ ਚਾਚਾ ਸਾਡੇ ਘਰੇ ਰਹਿੰਦਾ ਸੀ ਸਾਰਾ ਦਿਨ।
ਘਰੇ ਰਹਿੰਦਾ ਤੁਹਾਡੇ?
ਸਾਰਾ ਦਿਨ ਘਰੇ ਰਹਿੰਦਾ ਸੀਗਾ।
ਦਫਾ ਹੋਣ ਦੇ ਪਰੇ, ਘਰੇ ਉਹ ਕਾਹਤੋਂ ਵਾੜਿਆ ਸੀ ਤੁਸੀਂ ਇਹੋ ਜਿਹਾ?
ਉਹ ਕਹਿੰਦਾ ਮੇਰਾ ਘਰ ਆ।
ਉਹਦਾ ਘਰ ਕਿਵੇਂ ਸੀਗਾ?
ਮੇਰੀ ਮੰਮੀ ਚਾਚੇ ਨਾਲ ਰਹਿੰਦੀ ਸੀ, ਉਹ ਚਾਚੇ ਨੂੰ ਮਾੜਾ ਕਹਿਣ ਨਹੀਂ ਦਿੰਦੀ ਸੀ ਤੇ ਮੇਰੀ ਮੰਮੀ ਉਹ ਮੇਰੇ ਡੈਡੀ ਨੂੰ ਮਾੜਾ ਬੋਲੀ ਜਾਂਦੀ ਸੀ। ਉਹ ਸਾਰਾ ਦਿਨ ਗਾਲਾਂ ਕੱਢਦੇ ਸੀ ਮੇਰੇ ਡੈਡੀ ਨੂੰ। ਮੇਰਾ ਡੈਡੀ ਚੰਗਾ ਸੀ, ਮੇਰਾ ਡੈਡੀ ਵਧੀਆ ਸੀਗਾ।
ਵੇ ਪੁੱਤ, ਤੂੰ ਐਂ ਕਰ, ਮੇਰੇ ਕੰਨੀ ਦੇਖ, ਮੇਰੇ ਕੋਈ ਨਹੀਂ। ਮੈਂ ਜਿਵੇਂ ਐਂ ਕਹਿੰਦੇ ਹੁੰਦੇ ਨੇ ਅੰਬਲੀ ਅੰਡਾ, ਮੈਂ ਉਹ ਐ। ਪਿਓ ਕਦੇ ਹੀ ਨਹੀਂ ਮਾੜੇ ਹੁੰਦੇ, ਪਿਓ ਤਾਂ ਚੰਗੇ ਹੀ ਹੁੰਦੇ ਆ, ਚਾਹੇ ਜਮਾ ਮਾੜੇ ਹੋਣ, ਪਰ ਪਿਓ ਮਾੜਾ ਨਹੀਂ ਹੁੰਦਾ ਹੁੰਦਾ, ਠੀਕ ਹੈ? ਤੇ ਤੂੰ ਨਾ ਬਾਹਲੀ ਇਹ ਗੱਲ ਦਿਮਾਗ ਦੇ ਵਿੱਚ ਰੱਖ। ਤੈਨੂੰ ਦੇਖ ਕੇ ਨਾ ਪੁੱਤ, ਜਦੋਂ ਮੈਂ ਤੈਨੂੰ ਦੇਖਦੀ ਐ, ਮੇਰਾ ਤਾਂ ਬੀਪੀ ਕਦੇ ਵੱਧ ਜਾਂਦਾ ਤੇ ਕਦੇ ਘਟ ਜਾਂਦਾ। ਪੁੱਤ, ਆਹ ਦੇਖ, ਤੂੰ ਮੇਰੇ ਕੰਨੀ ਦੇਖ, ਮੇਰਾ ਮੂੰਹ ਕਿਵੇਂ ਹੋਇਆ ਪਿਆ ਅੱਜ ਤੈਨੂੰ ਦੇਖ ਦੇਖ। ਜੇ ਤੂੰ ਖੁਸ਼ ਰਹੇ ਤਾਂ ਮੈਂ ਵੀ ਖੁਸ਼ ਰਹਾਂ ਤੇਰੇ ਨਾਲ।
ਮਾਂ, ਮੈਨੂੰ ਡਰ ਲੱਗਦਾਗਾ ਵੀ ਚਾਚਾ ਨਾ ਆ ਜੇ ਕਿਤੇ।
ਹੁਣ ਡਰ ਤੇਰੇ ਦਿਲ ਚੋਂ ਨਿਕਲਦਾ ਨਹੀਂ।
ਮਾਂ, ਮੈਂ ਦਿਮਾਗ ਚੋਂ ਨਿਕਲਦੀ ਨਹੀਂ ਹੈਗੀ ਗੱਲ।
ਕੋਈ ਨਹੀਂ, ਮੈਂ ਤੈਨੂੰ ਡਾਕਟਰ ਕੋਲੇ ਲੈ ਕੇ ਚੱਲੂੰਗੀ। ਦਿਮਾਗ ਚੋਂ ਕਿਵੇਂ ਨਿਕਲਦੀ ਗੱਲ, ਕੱਢ ਇਹ, ਤੂੰ ਭੁੱਲ ਜਾ ਗੱਲ ਇਹ।
ਤੇ ਮੈਂ ਡਾਕਟਰ ਦੇਖਦੀ ਆ ਇੱਥੇ, ਮੈਨੂੰ ਐਂ ਲੱਗਦਾ ਵੀ ਉਰੇ ਨਾ ਇੱਕ ਡਾਕਟਰ ਹੈਗਾ ਮਨਪ੍ਰੀਤ, ਬਾਲਾ ਸਿਆਣਾ ਡਾਕਟਰ ਆ ਉਹ, ਤੈਨੂੰ ਮੈਂ ਉਹਦੇ ਕੋਲੇ ਲੈ ਕੇ ਚੱਲੂ, ਠੀਕ ਹੈ?
ਮਾਂ, ਚਾਚਾ ਤਾਂ ਨਹੀਂ ਆਉਂਦਾ ਉੱਥੇ?
ਚਾਚੇ ਨੇ ਮਰਨਾ ਉੱਥੇ ਆ ਕੇ, ਐ ਕਿਵੇਂ ਆ ਜਾਊਗਾ? ਜੇ ਚਾਚਾ ਮੇਰੇ ਗੱਲ ਸੁਣ ਮੰਗ ਆਊ ਆਪਣੇ, ਤੇ ਆਪਾਂ ਉਹਦੀ ਉੱਥੇ ਰਿਪੋਰਟ ਕਰ ਦਾਂਗੇ ਥਾਣੇ ਜਾ ਕੇ, ਠੀਕ ਹੈ? ਚਾਚੇ ਨੂੰ ਨਾਲ ਦੀ ਨਾਲ ਚੁਕਾ ਦਾਂਗੇ ਉਹਦੀ।
ਮਾਂ, ਮੈਂ ਇਹ ਗੱਲਾਂ ਦਿਮਾਗ ਚੋਂ ਕਿਵੇਂ ਕੱਢਦਾ? ਜਦੋਂ ਮੈਂ ਸੌਂ ਜਾਂਦਾ, ਉਹਦੀ ਗੱਲਾਂ ਦਿਮਾਗ 'ਚ ਆ ਜਾਂਦੀਆਂ ਨੇ ਮੇਰੇ, ਤੇ ਉਹਦੀ ਮੇਰੇ ਮੰਜੇ ਕੋਲ ਮੇਰਾ ਚਾਚਾ ਆ ਜਾਂਦਾ, ਉਹ ਵੀ ਵੱਡੀ ਹਰੀ ਬੰਦੂਕ ਲੈ ਕੇ ਆਉਂਦਾਗਾ। ਉਹ ਕਹਿੰਦਾਗਾ ਵੀ ਮੈਂ ਤੇਰੇ ਗੋਲੀ ਮਾਰ ਦੂੰਗਾ, ਵੀ ਪਏ ਦੇ ਗੋਲੀ ਮਾਰ ਦੂੰ। ਤੇ ਉਹ ਚਾਚਾ ਗੋਲੀ ਵੀ ਮਾਰ ਦਿੰਦਾ, ਮੇਰੇ ਹੱਥ ਵੀ ਬੰਨ ਦਿੰਦਾਗਾ। ਹੱਥ ਬੰਨ ਕੇ ਫਿਰ ਮੈਨੂੰ ਕੁੱਟਦਾਗਾ ਪੂਰਾ, ਫਿਰ ਡੰਡੇ ਨਾਲ ਕੁੱਟਦਾਗਾ।
ਹੁਣ ਤਾਂ ਉਹ ਨਾ ਪੁੱਤ, ਹੁਣ ਤਾਂ ਕਾਹਨੂੰ ਕੁੱਟਦਾ ਹੈਗਾ ਉਹ? ਤੇਰੇ ਦਿਮਾਗ ਤੇ ਹੁਣ ਗੱਲ ਅੰਦਰ ਤੇਰੇ ਦਿਲ ਤੇ ਬਹਿ ਗਈ ਇਹ ਗੱਲ, ਤੈਨੂੰ ਬੈਠ ਗਿਆ ਡਰ, ਤੇਰੇ ਉਹੀ ਯਾਦ ਆਈ ਜਾਂਦੇ ਜਦੋਂ ਤੂੰ ਪੈ ਜਾਣਾ, ਬਸ ਮੁੜ ਕੁੜ ਕੇ ਤੇਰੇ ਉਹੀ ਯਾਦ ਆਈ ਜਾਂਦੀ ਹੈ। ਹੁਣ ਤੇਰਾ ਹੀਲਾ ਪੁੱਤ ਮੈਂ ਕਰਦੀ ਆ, ਤੈਨੂੰ ਦਵਾਈ ਦਵਾ ਕੇ ਲਿਆਉਣੀ ਆ। ਐ ਫਿਰ ਜੇ ਤੂੰ ਐ ਕਰੀ ਗਿਆ, ਤੂੰ ਤਾਂ ਮੈਨੂੰ ਵੀ ਬਿਮਾਰ ਕਰ ਦੇਂਗਾ, ਮੈਂ ਬਿਮਾਰ ਹੋ ਜਾਊਂਗੀ। ਮਸਾਂ ਮੈਂ ਤੇਰਾ ਸਹਾਰਾ ਤੱਕਿਆ ਹੈ, ਪੁੱਤ ਬਣਾਇਆ ਤੈਨੂੰ, ਮੇਰੇ ਕਿਹੜਾ ਕੋਈ ਹੈਗਾ ਸੀਗਾ, ਮੈਂ ਤਾਂ ਆਪ ਕੱਲੀ ਹੈਗੀ ਜਮਾ। ਮੈਨੂੰ ਆਇਆ ਵੀ ਤੇਰੇ ਨਾਲ ਮੇਰਾ ਟਾਈਮ ਨਿਕਲ ਜਾਊਗਾ ਮਾਂ ਪੁੱਤਾਂ ਦਾ ਆਪਣਾ ਦੋਨਾਂ ਦਾ।
ਠੀਕ ਆ ਮਾਂ, ਮੈਨੂੰ ਡਾਕਟਰ ਕੋਲ ਲੈ ਕੇ ਜਾਈਂ।
ਹਾਂ, ਤੈਨੂੰ ਮੈਂ ਡਾਕਟਰ ਕੋਲ ਲੈ ਕੇ ਚੱਲਦੀ ਆਂਗੀ। ਤੂੰ ਮੈਨੂੰ ਐਂ ਦੱਸ, ਹੁਣ ਤੁਰਿਆ ਚੱਲੇਗਾ ਕਿ ਕਿਸੇ ਆਟੋ ਵਾਲੇ ਨੂੰ ਬੁਲਾਵਾਂ ਮੈਂ?
ਨਾ ਮਾਂ, ਮੈਂ ਤੁਰ ਕੇ ਜਾਊਂਗਾ।
ਤੁਰ ਕੇ ਚੱਲੇਗਾ? ਚੰਗਾ ਫਿਰ ਉੱਥੇ ਨਾ ਬਾਹਲਾ ਬੋਲੀ ਚੰਗਾ, ਡਾਕਟਰ ਦੇ ਜਾ ਕੇ ਉੱਥੇ ਚੁੱਪ ਕਰਕੇ ਬਈ, ਸਾਰੀਆਂ ਗੱਲਾਂ ਮੈਂ ਆਪੇ ਦੱਸ ਲੂੰਗੀ ਡਾਕਟਰ ਨੂੰ। ਤੈਨੂੰ ਦਵਾਈ ਇਹ ਹੀ ਦੇਊਗਾ ਡਾਕਟਰ, ਉਹ ਤਾਂ ਨਾਲੇ ਸਾਰਾ ਗਿਣਿਆ ਹੋਇਆ ਡਾਕਟਰ, ਕਹਿੰਦੇ ਬਾਹਲਾ ਸਿਆਣਾ ਡਾਕਟਰ ਆ ਉਹ। ਜਦੋਂ ਉਹਨੇ ਤੈਨੂੰ ਦਵਾਈ ਦੇਤੀ, ਤੂੰ ਜਮਾ ਸੈੱਟ ਹੋ ਜਾਏਗਾ। ਜੇ ਸੈੱਟ ਹੋ ਗਿਆ, ਐਂ ਕਿਤੇ ਮੈਂ ਤੇਰਾ ਵਿਆਹ ਕਰ ਦੂੰ। ਹੁਣ ਤਾਂ ਆਪਾਂ ਦੋ ਜਣੇ ਆ ਘਰ 'ਚ, ਫਿਰ ਤਿੰਨ ਹੋ ਜਾਂਗੇ।
ਠੀਕ ਆ ਮਾਂ।
ਹਾਂ, ਇਹ ਤਿੰਨ ਹੋ ਗਏ, ਵਧੀਆ ਆਪਾਂ ਰਿਹਾ ਕਰਾਂਗੇ। ਹੁਣ ਦੇਖ ਮੈਂ ਤੇਰੀ ਦੇਖਭਾਲ ਕਰਦੀ ਆ, ਫਿਰ ਤੂੰ ਆਪੇ ਮੈਨੂੰ ਸਾਂਭੇਗਾ ਵੀ ਮੇਰੀ ਮਾਂ ਮੰਜੇ ਤੇ ਬਹਿ ਗਈ ਹੈ ਨਾ।
ਚੰਗਾ ਮਾਂ।
ਹਾਂ, ਬਸ ਇਹ ਮੇਰਾ ਪੁੱਤ ਬਣ ਕੇ ਹੁਣ ਤੂੰ ਦਿਲ 'ਚ ਨਾ ਗੱਲ ਰੱਖੀ ਚੰਗਾ।
ਠੀਕ ਆ ਮਾਂ।
ਹਾਂ, ਸਿਆਣਾ ਬਣ ਜਾ। ਹੁਣ ਤੂੰ ਨਹਾ ਲਾ, ਮੈਂ ਕਹਿੰਦੀ ਖੜਾ ਹੋ ਕੇ।
ਨਾ, ਮੈਂ ਸੌਣਾ ਮਾਂ ਥੋੜਾ ਟਾਈਮ ਫਿਰ ਮੈਂ।
ਸੌਣਾਗਾ? ਸੌਂ ਜਾ ਫਿਰ ਚੰਗਾ ਤੂੰ, ਮੈਂ ਤੇਰੇ ਵਾਸਤੇ ਪਾਣੀ ਬਣਾ ਲਿਆ ਮਾਂ।
ਹਾਂ ਮਾਂ।
ਚੰਗਾ, ਪੈ ਜਾ। ਮੈਂ ਤਾਂ ਇਹ ਗੱਲ ਕਹਿੰਦੀ ਸੀ ਇੱਕ, ਹੈਂ, ਹੁਣ ਇਹਨੂੰ ਪਾਲੀ ਤਾਂ ਜਾਂਦੀ ਐ, ਦੇਖਭਾਲ ਇਹਦੀ ਕਰੀ ਜਾਂਦੀ ਐ, ਜਦੋਂ ਆਪਦਿਆਂ ਨੇ ਧੋਖੇ ਕਰ ਲਏ, ਇਹ ਕੀ ਪਤਾ ਕੱਲ ਨੂੰ ਇਹ ਧੋਖਾ ਨਾ ਕਰ ਜੇ ਮੇਰੇ ਨਾਲ, ਵਗ ਜੇ ਕਿਸੇ ਪਾਸੇ। ਉਹ ਅੱਜ ਕੱਲ ਹੋਈ ਹੁੰਦਾ ਤਾਂ ਹੈ ਹੀ ਨਹੀਂ ਕਿਸੇ ਦਾ ਕੋਈ, ਬਣਦਾ ਤਾਂ ਹੈ ਹੀ ਨਹੀਂ। ਚੱਲ ਜੀ, ਇਹ ਬਣ ਜੇ ਤਾਂ ਠੀਕ ਹੀ ਐ, ਜ਼ਿੰਦਗੀ ਸੌਖੀ ਲੰਘ ਜੇ ਮੇਰੀ, ਹੈਂ।
ਰਵੀ।
ਰੀਤ, ਕੀ ਹੋ ਗਿਆ ਹੈਂ?
ਕੁਛ ਨਹੀਂ ਮਾਮੀ।
ਐ ਬੋਲੀ ਇੱਕੇ ਲਖਤ?
ਮੈਨੂੰ ਸੁਪਨਾ ਹੀ ਇਹੋ ਜਿਹਾ ਆਇਆ ਏ।
ਕੀ? ਫਿਰ ਵੀ ਕੀ ਹੋਇਆ ਤੀ ਸੁਪਨੇ 'ਚ?
ਮੈਨੂੰ ਐ ਲੱਗਦਾ ਮਾਮੀ ਵੀ ਰਵੀ ਜਿਵੇਂ ਮੇਰੇ ਨੇੜੇ ਤੇੜੇ ਹੀ ਆ ਤੇ ਵਿਚਾਰਾ ਪਾਗਲਾਂ ਵਾਂਗੂ ਰੁਲਿਆ ਖੁਲਿਆ ਜਿਹਾ ਫਿਰਦਾ ਏ। ਮੰਮੀ ਦੀ ਹਾਲਤ ਮੈਥੋਂ ਤਾਂ ਸੁਪਨੇ 'ਚ ਨਹੀਂ ਦੇਖੀ ਗਈ। ਜੇ ਸੱਚੀ 'ਚ ਹੀ ਐਵੇਂ ਹੋਇਆ, ਆਪਾਂ ਤਾਂ ਦੇਖ ਕੇ ਰੋ ਰੋ ਕੇ ਮਰ ਜਾਂਗੇ।
ਦਿਖਿਆ ਕਿੱਥੇ ਕੁ ਜੀ ਤੀ ਤੈਨੂੰ?
ਕਿੱਥੇ ਦੱਸਾਂ ਮੰਮੀ, ਸੁਪਨੇ ਵਾਲੇ ਰਾਹ ਵੀ ਕਿਤੇ ਸੱਚ ਹੁੰਦੇ ਆ।
ਕੀ ਪਤਾ ਕੋਈ ਸੱਚੀ ਹੋ ਜੇ ਰੀਤ। ਹੂੰ।
ਕੁਛ ਸੱਚ ਨਹੀਂ ਹੈਗਾ ਮੰਮੀ, ਪਰ ਮੈਨੂੰ ਇੰਨਾ ਪਤਾ ਵੀ ਆਪਣੇ ਨੇੜੇ ਤੇੜੇ ਹੋ ਕੇ ਵੀ ਆਪਣੇ ਤੋਂ ਦੂਰ ਆ ਤੇ ਉਹ ਦੁਖੀ ਵੀ ਬਹੁਤ ਆ।
ਇਹੋ ਜਿਹਾ ਕਿੱਥੇ ਆ ਉਹ ਜਿਹੜਾ ਸਾਰੀ ਦੁਨੀਆ ਨੂੰ ਦਿਖਦਾ, ਆਪਾਂ ਨੂੰ ਨਹੀਂ ਦਿਖਦਾ? ਹੂੰ।
ਕੀ ਦੱਸਾਂ ਮੰਮੀ, ਕਿਵੇਂ ਨਾ ਕਿਵੇਂ ਕਰਕੇ ਚਾਚੇ ਨੂੰ ਹੀ ਪੁੱਛ ਲਾ, ਮੰਮੀ ਨੂੰ ਹੀ ਪੁੱਛ ਲਾ।
ਆ ਮੰਮੀ ਦੀ ਸੁਣ ਲੈ ਤੇਰੀ ਦੀ, ਫਿਰ ਕਹੇਗੀ ਹੋਰ ਰਮਾਇਣ ਕਹਾਣੀ ਤੋਰਦੀ ਆ। ਅੱਜ ਲੰਡਰ ਤੇਰੇ ਚਾਚੇ ਨਾਲ ਫੇਰ ਵਗ ਗਈ ਉਹ।
ਕਿੱਥੇ ਗਈ ਆ?
ਮੈਨੂੰ ਕੀ ਪਤਾ ਹੁਣ, ਮੈਨੂੰ ਕਿਹੜਾ ਦੱਸ ਕੇ ਜਾਊਗੀ ਕਿੱਥੇ ਜਾਨੀ ਆ ਮੈਂ। ਘੁੰਮਣ ਗਈ ਹੋਊਗੀ, ਖਾਣ ਗਈ ਹੋਊਗੀ ਅੱਗ ਸਬਾਹ ਕੁਛ।
ਮੰਮੀ ਦਾ ਵੀ ਸਰਿਆ ਪਿਆ ਏ, ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਜਿਹੜੇ ਬੰਦੇ ਨੇ ਘਰ ਦੀ ਜਮਾ ਪੱਟੀ ਮੇਜ਼ ਕਰਤੀ, ਉਹ ਬੰਦੇ ਦਾ ਖਹਿੜਾ ਕਾਹਤੋਂ ਨਹੀਂ ਛੱਡਦੀ ਮੰਮੀ?
ਨਹੀਂ, ਪੱਟੀ ਮੇਜ਼ ਤਾਂ ਇਹਨਾਂ ਨੇ ਦੋਵਾਂ ਨੇ ਮਿਲ ਕੇ ਕੀਤੀ ਆ। ਆ ਖੈੜਾ ਕਿਵੇਂ ਸੜ ਦੂ ਨਾਲੇ?
ਭਰੂਗੀ ਇੱਕ ਦਿਨ, ਜਿਹੜਾ ਕੁਝ ਕਰੀ ਜਾਂਦੇ ਸਾਰਾ ਕੁਝ ਭਰਨਾ ਪੈਣਾ ਮੰਮੀ ਨੂੰ।
ਲੱਗਦਾ ਪਤਾ ਲੱਗ ਗਈ ਨਾ ਦੁਬਾਰਾ ਦੁੱਖ ਦੇਣ ਤੈਨੂੰ, ਫੇਰ ਰਵਾਉਣ ਲੱਗ ਗਈ ਨਾ ਤੈਨੂੰ ਉਹੀ ਗੱਲਾਂ ਤੇ ਫੇਰ ਆ ਗਈ ਨਾ ਉਹ।
ਹਾਂ ਮੰਮੀ, ਕਿਤੇ ਨਾ ਕਿਤੇ ਮੈਂ ਹੀ ਗਲਤ ਸੀਗੀ ਜਿਹੜਾ ਤੇਰੇ ਤੇ ਯਕੀਨ ਨਹੀਂ ਕੀਤਾ। ਐਂ ਫਿਰਦੀ ਰਹਿੰਦੀ, ਆਪਾਂ ਇਹਨੂੰ ਦਵਾਈ ਹੀ ਨਹੀਂ ਦਵਾਉਣੀ ਸੀ।
ਉਹ ਬਿਮਾਰ ਹੈ ਕਦ ਤੇਰੀ? ਤੇ ਮੈਂ ਤੈਨੂੰ ਹਰ ਵਾਰ ਇੱਕੋ ਹੀ ਗੱਲ ਕਹਿਣੀ ਹੁੰਦੀ ਆ ਵੀ ਬਿਮਾਰ ਨਹੀਂ ਸੀ ਉਹ। ਉਹ ਸਾਰੇ ਉਹਦੇ ਡਰਾਮੇ ਸੀ। ਉਹਦੀਆਂ ਗੋਲੀਆਂ ਮੈਂ ਦੇਖਦੀ ਹੁੰਦੀ ਸੀ ਨਾਲੀ 'ਚ ਡਿੱਗੀਆਂ ਪਈਆਂ। ਉਹ ਦਵਾਈ ਨਹੀਂ ਸੀ ਖਾਂਦੀ, ਹੁਣ ਵੀ ਨਹੀਂ ਖਾਂਦੀ ਉਹ ਦਵਾਈ ਜਿਹੜੀ ਲਿਆਉਂਦੀ ਆ।
ਨਾ ਉਹਨੂੰ ਆਪਣੇ ਨਾਲ ਆਹ ਡਰਾਮਾ ਖੇਡ ਕੇ ਮਿਲੂਗਾ ਕੀ?
ਉਹ ਖੇਖਣ ਕਰਦੀ ਸੀ, ਮੇਰੀ ਕਦਰ ਕਿੰਨੀ ਕੁ ਕਰਦੀਆਂ ਨੇ ਇਹ।
ਦੱਸ।
ਉਹਦੇ ਤਾਂ ਬਸ ਇਹ ਸੀਗਾ ਵੀ ਹੋਵੇ ਨਾ ਤਾਂ ਹੋਵੇ, ਮੈਂ ਮਾਮੀ ਨੂੰ ਕਢਵਾ ਕੱਢਾਂ ਉਰੇ ਤੋਂ।
ਕਿਤੇ ਨਹੀਂ ਜਾਂਦੀ ਮੰਮੀ ਤੋਂ, ਜਿੰਨਾ ਟਾਈਮ ਨਿਆਣੀ ਤੈਨੂੰ ਕਹਿੰਦੀ ਇਸ ਘਰ ਚ ਜਾਣ ਨੂੰ। ਨਾ ਹੁਣ ਆਪਾਂ ਰਵੀ ਨੂੰ ਲੱਭੀਏ ਕਿੱਥੋਂ?
ਬਸ।
ਉਹ ਮਾਂ ਹੋ ਕੇ ਵੀ ਡੈਣ ਬਣੀ ਫਿਰਦੀ ਆ।
ਮੈਂ ਕਿੱਥੋਂ ਦੱਸਾਂ ਵੀ ਰਵੀ ਨੂੰ ਕਿੱਥੋਂ ਲੱਭੀ? ਬਾਗ ਚੱਲਦੇ ਆ, ਪਿੰਡੀ ਪਿੰਡੀ ਸਾਨ ਮਾਰਦੇ ਆ। ਹੈ
ਐਂ ਕਿਹੜਾ ਆਪਾਂ ਨਿਸ਼ਾਨੀ ਲਾਈ ਹੋਈ ਆ ਵੀ ਕਿਹੜੇ ਪਿੰਡ ਚ ਆ ਉਹ।
ਤੇ ਕਿਸੇ ਪਿੰਡ 'ਚ ਤਾਂ ਮਿਲੂਗਾ ਹੀ। ਦੇਖੇ ਉਹਨੇ ਭਾਲੇ ਉਹਨੇ ਭਾਈ, ਜਿਹੜੇ ਲਾਗੇ ਲਾਗੇ ਪਿੰਡ ਨੇਗੇ ਸਾਰੇ ਪਿੰਡਾਂ 'ਚ ਜਾਏ ਆਉਨੇ ਆ।
ਕਿੱਥੇ ਚੱਲੀਏ ਮੰਮੀ, ਕੁਝ ਸਮਝ ਵੀ ਨਹੀਂ ਆਉਂਦੀ ਕਿਹੜੇ ਪਿੰਡ 'ਚ ਜਾਈਏ। ਆਪਾਂ ਨੂੰ ਕੀ ਪਤਾ ਵੀ ਉਹ ਕਿਸੇ ਪਿੰਡ 'ਚ ਆ ਕੇ ਬਾਹਰ ਆ।
ਰਵੀ ਦੀ ਫੋਟੋ ਹੈਗੀ ਆ, ਅਖਬਾਰ 'ਚ ਨਾ ਲਵਾ ਦੀ।
ਤੈਨੂੰ ਕੀ ਲੱਗਦਾ ਵੀ ਚਾਚੇ ਵਰਗਾ ਕਮੀਨਾ ਬੰਦਾ ਆਪਾਂ ਨੂੰ ਛੱਡ ਦੂਗਾ ਜਿਉਂਦੀਆਂ ਨੂੰ?
ਕੀ ਕਰ ਦੂਗਾ ਫਿਰ ਉਹ? ਕੁੱਟਮਾਰੀ ਕਰੂਗਾ, ਹੋਰ ਕੀ ਉਖਾੜ ਲੂ ਆਪਣਾ?
ਕੁੱਟਮਾਰ ਕਰੂਗਾ ਐਤਕੀ ਫਿਰ ਚੰਗੀ ਤਰ੍ਹਾਂ ਮੈਂ ਡਾਂਗਾ ਨਾਲ ਵੀ ਲਗਾਉਂਗੀ ਉਹਨੂੰ ਹੁਣ।
ਅਖਬਾਰ 'ਚ।
ਐਤਕੀ ਕੁਛ ਮਰਜ਼ੀ ਹੋ ਜੇ, ਜੇ ਕਿਤੇ ਉਸਨੇ ਆ ਕੇ ਰੁੱਖਾ ਸਿੱਖਾ ਬੋਲਤਾ, ਐਤਕੀ ਚਾਚੇ ਨੂੰ ਮੈਂ ਢਾਹੂੰਗੀ।
ਚੱਲ ਮਾਮੀ।
ਹਾਂ।
ਆਹ ਤੇਰੀ ਸਕੀਮ ਸਹੀ ਆ, ਆਪਾਂ ਅਖਬਾਰ 'ਚ ਹੀ ਫੋਟੋ ਲਵਾ ਦਿੰਨੇ ਆ ਰਵੀ ਦੀ। ਜੇ ਕਿਤੇ ਹੋਇਆ ਕਿਤੇ ਤਾਂ ਮਿਲੂਗਾ ਹੀ, ਥੋੜਾ ਬਹੁਤਾ ਨਾਮ ਰੱਖ ਦਿੰਨੇ ਆ ਵੀ ਜਿਹਨੂੰ ਵੀ ਇਹ ਬੰਦਾ ਮਿਲਦਾ ਏ ਤਾਂ ਸਾਨੂੰ ਜਲਦੀ ਦੱਸ।
ਜੇ 10,000 ਰੁਪਏ ਨਾਮ ਰੱਖ ਦੇਣੇ ਵੀ ਜਿਹੜਾ ਵੀ ਇਹ ਬੰਦੇ ਦੀ ਖਬਰ ਦੇਊਗਾ, ਉਹਦਾ ਮੋਬਾਈਲ ਨੰਬਰ ਪਾ ਦੇਣੇ ਉੱਪਰ ਵੀ ਸਾਨੂੰ ਕਾਲ ਕਰੋ, ਉਹ ਬੰਦੇ ਨੂੰ ਉਹਨਾਂ ਚਿਰ ਰੱਖੋ, ਤੁਹਾਨੂੰ 10,000 ਰੁਪਏ ਦੇਵਾਂਗੇ, ਬੰਦਾ ਲੈ ਜਾਂਗੇ ਅਸੀਂ।
ਬਸ ਠੀਕ, ਬਸ ਠੀਕ ਆ ਮੰਮੀ।
ਹੂੰ।
ਹੋਰ ਹੁਣ ਆਪਣੇ ਕੋਲ ਕੋਈ ਫਾਹ ਨਹੀਂ ਰਹੀ, ਸਿਰਫ ਆਹ ਅਖਬਾਰ ਤੋਂ ਬਿਨਾਂ।
ਚੱਲ ਇਹ ਕੰਮ ਕਰ ਲੈਣੇ ਆ, ਨਾਲੇ ਤੇਰੀ ਸੱਸ ਨੂੰ ਥੋੜਾ ਜਿਹਾ ਸਮਝਾ ਲੈ, ਸੋਹਣੀ ਨਹੀਂ ਲੱਗਦੀ ਆ ਉਮਰੇ ਆਹ ਚੱਜ ਕਰਦੀ ਹੁਣ।
ਮੈਂ
ਆਖੇ ਆਪ ਖਾਵਾਂ ਲੱਤਾਂ, ਦੂਜੇ ਨੂੰ ਦੇਵਾਂ ਮੱਤਾਂ। ਉਹ ਤਾਂ ਮੈਨੂੰ ਬੜੀਆਂ ਮੱਤਾਂ ਦਿੰਦੀ ਸੀ। ਤੂੰ ਬੰਦਾ ਛੱਡ ਕੇ ਬੈਠੀ, ਤੂੰ ਘਰ ਛੱਡ ਕੇ ਬੈਠੀ ਆ, ਮੈਂ ਬੈਠੀ ਤਾਂ ਹੈਗੀ ਆ, ਮੈਂ ਬੰਦੇ ਨਾਲ ਤਾਂ ਨਹੀਂ ਫਿਰਦੀ।
ਮੈਂ ਨਹੀਂ ਮੰਮੀ ਉਹ ਜਨਾਨੀ ਨੂੰ ਕੁਛ ਵੀ ਸਮਝਾਉਣਾ, ਇਹੋ ਜਿਹੀ ਦੋਗਲੀ ਤੋਂ ਮੈਂ ਕਰਵਾਉਣਾ ਵੀ ਕੁਛ ਨਹੀਂ ਹੈਗਾ। ਕਦੇ ਮੇਰੇ ਨਾਲ ਦੀ ਹੋ ਜਾਂਦੀ ਆ, ਮਿੰਟ 'ਚ ਚਾਚੇ ਦੀ। ਪਹਿਲਾਂ ਹੀ ਲੱਗਦਾ ਸੀ ਵੀ ਚਾਚੇ ਦਾ ਖਹਿੜਾ ਨਹੀਂ ਛੱਡਦੀ ਉਹ।
ਆ ਹੁਣ ਮੇਰੀ ਗੱਲ ਸੁਣ ਲੈ, ਦੇਖ ਲੈ ਹੁਣ ਜੋਤੀ ਨੂੰ ਕੱਢੀ ਨੂੰ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਘਰੋਂ। ਹੁਣ ਕੀ ਪਤਾ ਲਿਆਉਣਗੇ ਕਿ ਉਧਰ ਹੀ ਵਿਆਹ ਕੇ ਤੋਰਨਗੇ,
ਹੂੰ। ਕੀ ਪਤਾ, ਜੋਤੀ ਕੋਲ ਕਿਹੜਾ ਕੋਈ ਫੋਨ ਨਹੀਂ ਹੈਗਾ, ਫੋਨ ਤਾਂ ਕਰ ਹੀ ਸਕਦੀ ਆਪਾਂ ਨੂੰ। ਸਾਰੇ ਇੱਕੋ ਜਿਹੇ ਆ, ਮੰਮੀ ਨੇ ਉਹਨੂੰ ਵੀ ਆਪਦੇ ਪਿੱਛੇ ਹੀ ਲਾ ਲਿਆ ਹੋਣਾ।
ਕੀ ਪਤਾ। ਮੈਨੂੰ ਐ ਲੱਗਦਾ ਜਿਹੜੀ ਅੱਜ ਗਈ ਆ ਕਿਤੇ ਜੋਤੀ ਨੂੰ ਵਿਦਾ ਕਰਨੀ ਨਾ ਕਿਤੇ ਗਈ ਹੋਵੇ।
ਇਹਨਾਂ ਦਾ ਕੋਈ ਪਤਾ ਨਹੀਂ ਹੈਗਾ।
ਲੈ ਲਏ ਹੋਣਗੇ ਪੈਸੇ, ਪੈਸੇ ਦੇ ਤਾਂ ਯਾਰ ਨੇ ਉਹ ਹੈ ਦੋਮੋ ਜਣੇ। ਪੈਸੇ ਤੋਂ ਇਲਾਵਾ ਕੋਈ ਕੰਮ ਹੈਗਾ ਉਹਨਾਂ ਨੂੰ? ਲੈ ਤੂੰ ਸਿੱਟ 50,000 ਦੀ ਗੁੱਟੀ ਉਹਨਾਂ ਮੂਹਰੇ, ਜੇ ਤੇਰੇ ਮੂਹਰੇ ਭੰਗੜਾ ਪਾਉਂਦੇ ਨਾ ਫਿਰਨ ਦੋਮੋ ਜਣੇ।
ਨਾ ਇੰਨੀ ਸ਼ੌਂਕ ਆ ਪੈਸਿਆਂ ਦਾ ਤਾਂ ਦੋਨੇ ਜਣੇ ਆਪ ਵਿਕ ਜਾਣ।
ਆਪ ਤਾਂ ਫਿਰ ਯਾਰੀ ਦੋਸਤੀ ਖਤਮ ਹੁੰਦੀ ਹੈ ਨਾ ਜੇ ਵਿਕਣਗੇ।
ਲੱਖ ਲਾਹਨਤ ਆ ਮੰਮੀ ਇਹੋ ਜਿਹੀ ਯਾਰੀ ਦੋਸਤੀ ਤੇ, ਜਿਹੜੇ ਆਪਦੇ ਧੀਆਂ ਦਾ ਹੀ ਸੌਦਾ ਕਰੀ ਜਾਂਦੇ ਆ।
ਨਹੀਂ ਧੀ ਮਾਂ ਹੋਊਗੀ ਫੇਰ ਹੀ ਆ, ਤਾਂ ਡੈਣ ਹੈ ਜਿਹੜੀ ਆਪਦੇ ਪੁੱਤ ਨੂੰ ਵੀ ਖਾ ਗਈ, ਧੀਆਂ ਨੂੰ ਵੀ ਵੇਚ ਖਾ ਗਈ। ਓਏ ਮਾਂ ਹੈ ਕੋਈ? ਇਹ ਤਾਂ ਡੈਣਾ ਚੋਂ ਡੈਣ ਹੈ। ਕਦੇ ਤਾਂ ਮਾਂ ਹੁੰਦੀ ਹੈ ਜਿਹੜੀ ਨਾ ਸੌ ਚ ਇੱਕ ਦਿਨ ਤਾਂ ਖੂਨ ਆਪਦੇ ਬੱਚਿਆਂ ਦੇ ਡੋਲਦੀ ਹੋਈ ਆ, ਸਦਾ ਲਈ ਨਹੀਂ ਉਹ ਕਰਦੀ ਹੁੰਦੀ। ਕੀ ਹੋਇਆ ਜੇ ਕੁਛ ਦਿਨਾਂ ਲਈ ਭੁੱਲ ਵੀ ਜਾਂਦੀ ਆ, ਪਰ ਇਹਦੇ ਵਾਂਗੂ ਨਹੀਂ ਵੀ ਜਮੀ ਰੋਲ ਦੋ।
ਜਿਵੇਂ
ਪੋਤੀ ਇਹਨੂੰ ਨਹੀਂ ਚੰਗੀ ਲੱਗਦੀ, ਪੁੱਤ ਇਹਨੂੰ ਨਹੀਂ ਚੰਗਾ ਲੱਗਦਾ, ਨੂੰਹ ਇਹਨੂੰ ਨਹੀਂ ਚੰਗੀ ਲੱਗਦੀ, ਆ ਕੱਲਾ ਸਾਨ ਚੰਗਾ ਲੱਗਦਾ ਇਹਨੂੰ।
ਲੈ ਕੇ ਸਾਨ ਨੂੰ ਅੱਡ ਬਹਿ ਜੇ, ਸੋਨੂੰ ਤਾਂ ਬਸਣ ਰਸਣ ਦੇ ਦੇ।
ਨਾ ਜਿੱਦਣ ਇਹ ਸਾਨ ਮਰ ਗਿਆ ਫੇਰ ਕੀ ਕਰੂਗੀ?
ਫਿਰ ਉਹਦੇ ਨਾਲ ਸਿਵਿਆਂ 'ਚ ਜਾ ਕੇ ਉੱਥੇ ਬਹਿ ਜੂਗੀ, ਉਹਦੇ ਕੀਰਨੇ ਪਾਈ ਜਾਇਆ ਕਰੂ 24 ਘੰਟੇ।
ਨਾਲੇ ਅੱਜ ਮੇਰੀ ਬਾਣੀ ਨਾਲ ਗੱਲ ਕਰਾ ਦਿਓ, ਮੈਨੂੰ ਦਿਖਾ ਦਿਓ।
ਕੋਈ ਨਹੀਂ, ਕਰਾ ਦੂੰਗੀ ਮੈਂ। ਮੈਂ ਲਈ ਆਵਾਂ, ਮੈਂ ਹੁਣ ਇਹ ਦੇਖ ਰਹੀ ਤੀ ਵੀ ਬਾਣੀ ਨੂੰ ਮੈਂ ਲੈ ਆਵਾਂ।
ਬਸ ਮਾਮੀ, ਪਾਲ ਜਾਂਦੇ ਮੇਰੀ ਧੀ ਨੂੰ, ਪੜ੍ਹ ਲਿਖ ਕੇ ਕੋਈ ਅਫਸਰ ਬਣ ਜੂਗੀ, ਨਹੀਂ ਤਾਂ ਇਹਨਾਂ ਦੇ ਵੱਸ ਪੈ ਜੂ। ਇਹਨਾਂ ਨੇ ਜਿਵੇਂ ਦੂਜੀਆਂ ਕੁੜੀਆਂ ਦੇ ਸੌਦੇ ਕੀਤੇ ਉਹਦੇ ਵੀ ਕਰ ਦੇਣੇ ਆ। ਉਹਨੂੰ ਕਿਹੜਾ ਬਖਸ਼ਣਗੇ ਵਿਚਾਰੀ ਨਿਆਣੀ ਨੂੰ।
ਚੱਲ ਇੱਕ ਸਲਾਹ ਹੋਰ ਆ ਰੀਤ ਮੇਰੀ, ਪਰ ਮੈਂ ਬਾਣੀ ਨੂੰ ਲਿਆਉਂਦੀ ਨਹੀਂ ਉਰੇ ਜਿੰਨਾ ਚਿਰ ਕੁਛ ਬਣਦਾ ਨਹੀਂ ਹੈਗਾ। ਜੇ ਕਿਤੇ ਰਵੀ ਆ ਗਿਆ ਫਿਰ ਬਸੱਕ ਦੀ ਲਿਆਵਾਂ, ਨਹੀਂ ਬਾਣੀ ਨਹੀਂ ਆਉਂਦੀ ਹੈਗੀ ਉਰੇ।
ਫਿਰ ਤਾਂ ਉਹ ਆਪਣੀ ਕੁੜੀ ਨੂੰ ਆਪ ਹੀ ਲੈ ਆਊਗਾ, ਫਿਰ ਉਹ ਕਿਉਂ ਛੱਡੂਗਾ ਕਿਤੇ ਹੋਰ।
ਬਸ ਹੁਣ ਮੈਂ ਤਾਂ ਇਹੀ ਫਿਕਰਾਂ 'ਚ ਰਹਿਣੀ ਆ ਵੀ ਬਣੂਗਾ ਕੀ ਤੇਰਾ।
ਮੰਮੀ, ਸਵੇਰ ਦਾ ਸੁਪਨਾ ਤਾਂ ਹੁੰਦਾ ਵੀ ਸੱਚ ਆ ਨਾ।
ਹਾਂ, ਹੁੰਦਾ ਤਾਂ ਸੱਚ ਹੀ ਆ, ਕੀ ਪਤਾ ਪਰਮਾਤਮਾ ਕੋਈ ਤੇਰੀ ਫਰਿਆਦ ਸੁਣੀ ਲਵੇ। ਆ ਜਿਹੜੀ ਬਾਬਾ ਦੇ ਨੰਗੇ ਪੈਰੀ ਜਾਨੀ ਆ, ਕੀ ਪਤਾ ਤੇਰੀ ਮਨੋਕਾਮਨਾ ਪੂਰੀਆਂ ਹੀ ਹੋ ਜਾਣ।
ਮੈਂ ਤਾਂ ਆਪ ਕਹਿੰਦੀ ਆ ਵੀ ਵਾਹਿਗੁਰੂ ਜੇ ਕਿਤੇ ਰਵੀ ਆਪਣੇ ਨੇੜੇ ਤੇੜੇ ਆ ਨਾ, ਜਲਦੀ ਜਲਦੀ ਬਸ ਸਾਨੂੰ ਘਰੇ ਭੇਜ ਦੇ, ਹੁਣ ਤਾਂ ਸਾਨੂੰ ਉਹਦੀ ਲੋੜ ਆ।
ਪਾਣੀ ਲਿਆ ਅਮਨ ਕਰੇ।
ਆ ਗਈ ਫੇਰਾ ਤੋਰਾ ਕਰਕੇ। ਆ ਸਾਨ ਨੂੰ ਪੁੱਛ ਲੈ, ਇੰਨਾ ਕੰਮ ਤਾਂ ਉਹ ਕਰ ਹੀ ਦੇਊਗਾ।
ਚਾਹ ਪੀਣੀ ਹੈ? ਚਾਹ ਬਣਾਉਣਾ ਮੈਂ।
ਚੱਲ ਕੋਈ ਨਾ ਮੰਮੀ, ਮੈਂ ਕਰਦੀ ਆ ਚਾਚੇ ਨਾਲ ਗੱਲ।
ਕਰ ਗੱਲ, ਜਾ ਕੇ ਖੜੀ ਹੋ ਜਾ ਚੱਲ।
ਕਿੰਨੇ ਕੁ ਪੈਸੇ ਲੱਗਣਗੇ?
ਲੱਗ ਜਾਣਗੇ ਬੜਾ ਤੋਂ ਬੜਾ 500-600 ਲੱਗ ਜੂਗਾ, ਆਹ 5-6 ਹਜ਼ਾਰ ਲੱਗ ਜੂਗਾ, ਹੋਰ ਕੀ ਹੋਊਗਾ, ਇੰਨਾ ਕੁ ਤਾਂ ਲੱਗੂਗਾ ਹੀ। ਪਤਾ ਨਹੀਂ ਬਾਕੀ ਮੈਂ ਕਿਹੜਾ ਦੇਖਿਆ ਕਦੇ, ਮੈਂ ਕਿਹੜਾ ਕੁਛ ਜਾਣਦੀ ਹਾਂ।
ਚੱਲ ਕੋਈ ਨਾ, ਪੈਸੇ ਦਾ ਹੱਲ ਤਾਂ ਕਰ ਲਾਂਗੇ।
ਚੱਲ ਜੇ ਕੋਈ ਨਹੀਂ, ਪੈਸੇ ਨਾਲ ਹੱਲ ਤਾਂ ਮੈਂ ਕਰ ਦੂੰਗੀ, ਕੋਈ ਨੀ, ਤੂੰ ਟੈਨਸ਼ਨ ਨਾ ਲੈ। ਉਹਨੂੰ ਪੁੱਛ ਸਾਨ ਨੂੰ ਕਿ ਚਾਚਾ ਇੰਨਾ ਕੁ ਕੰਮ ਕਰ ਦੇ ਮੇਰਾ ਕਹਿ।
ਕੀ ਅੱਗ ਲੱਗ ਗਈ ਇਹਨੂੰ?
ਕੀ ਹੋ ਗਿਆ ਚਾਚਾ, ਚਾਹ ਬਣਾਉਣੀ ਹੈ? ਜੇ ਮੈਂ ਬਣਾ ਦਿੰਨੀ ਆ।
ਨਾ ਨਾ ਭਾਈ, ਮੈਨੂੰ ਪਿਆਰ, ਦਲਾਸੇ, ਵਿਸ਼ਵਾਸ ਤੇ ਕਿਸੇ ਦੇ ਸਾਹਮਣੇ ਦੀ ਮੈਨੂੰ ਲੋੜ ਨਹੀਂ, ਕਿਉਂਕਿ ਇਹ ਚੀਜ਼ਾਂ ਤੋਂ ਮੈਂ ਬਹੁਤ ਪਰੇ ਲੰਘ ਚੁੱਕਿਆ। ਬਣਾ ਲੂੰਗਾ ਮੈਂ, ਕੋਈ ਗੱਲ ਨਹੀਂ।
ਉਹਨਾਂ ਤਾਂ ਮੁੱਦੇ ਦੀ ਗੱਲ ਕਰਨੀ। ਚਾਚਾ ਮੇਰੀ ਗੱਲ ਤਾਂ ਸੁਣ ਲੈ, ਮੈਂ ਬਣਾ ਦੂੰ ਚਾਹ, ਕੋਈ ਨਾ, ਯਕੀਨ ਕਰੀਦਾ ਹੁੰਦਾ। ਫਿਰ ਵੀ ਇੰਨੇ ਸਾਲ ਤੁਸੀਂ ਸਾਡੇ ਘਰੇ ਰਹੇ ਹੋ, ਜੇ ਹੁਣ ਦੁਬਾਰੋਂ ਆ ਹੀ ਗਏ ਫਿਰ ਐ ਤੁਹਾਡੀ ਇੱਜ਼ਤ ਥੋੜੀ ਘਟਾਵਾਂਗੇ ਅਸੀਂ।
ਕਿਤੇ ਇੱਜ਼ਤ ਭਾਈ ਮੇਰੀ ਪਹਿਲਾਂ ਕਿਹੜਾ ਹੁੰਦੀ ਸੀ? ਕਿਤੇ ਇਸ ਗੱਲ ਦਾ ਮਚੀਮਾ ਤਾਂ ਨਹੀਂ ਵੀ ਚਾਚਾ ਕਹਿੰਦਾ ਸੀ ਮੈਂ ਇਸ ਘਰ ਚ ਆਉਂਦਾ ਨਹੀਂ ਤੇ ਹੁਣ ਦੁਬਾਰੇ ਆ ਗਿਆ?
ਨਾ ਨਾ ਚਾਚਾ, ਮਚੇਵਾਂ ਕੀ,
ਨਾਲੇ ਆਪਦੇ ਨਾਲ ਕਾਹਦਾ ਰੋਸੇ? ਜਿਹੜੇ ਆਪਦੀ ਹੋਏ ਉਹਨਾਂ ਨੇ ਰੋਸੇ ਕਾਹਦੇ, ਜਿਹੜੇ ਬਗਾਨੇ ਹੋਏ ਉਹਨਾਂ ਨਾਲ ਬੋਲਣ ਦਾ ਕੀ ਫਾਇਦਾ?
ਉਹੀ ਤਾਂ। ਬਾਕੀ ਗੱਲ ਚਾਚਾ ਗੁੱਸੇ ਦੀ ਨਹੀਂ ਹੁੰਦੀ, ਗੱਲ ਇੱਥੇ ਅਣਖਾਂ ਦੀ ਆਉਂਦੀ ਆ। ਕਈ ਬੰਦੇ ਹੁੰਦੇ ਆ ਵਿੱਚ ਜਿਨ੍ਹਾਂ ਦੀ ਅਣਖ ਮੜਕ ਹੁੰਦੀ ਹੀ ਨਹੀਂ, ਫੇਰ ਉਹ ਜਿਹੀ ਹੋ ਜਾਂਦੇ ਆ ਹਨਾ।
ਸਹੀ ਗੱਲ ਆ।
ਬਹੁਤ ਸਹੀ ਗੱਲ ਆ, ਸਹੀ ਕਹੀ ਆ। ਵਿੱਚ ਵਿੱਚ ਜਨਾਨੀਆਂ ਵੀ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਘਰ ਵਾਲਾ ਹੁੰਦਾ ਨਹੀਂ, ਨਾ ਕੋਈ ਅਤਾ ਪਤਾ ਹੁੰਦਾ, ਅਣਖ ਨਾਂ ਦੀ ਉਹਨਾਂ 'ਚ ਵੀ ਕੋਈ ਚੀਜ਼ ਨਹੀਂ ਹੁੰਦੀ। ਚਲ ਆਪਣਾ ਤਾਂ ਫੇਰ ਵੀ ਫਰਕ ਆ, ਆਪਣਾ ਘਰ ਤਾਂ ਹੋਰ ਕੈਟਾਗਰੀ 'ਚ ਆਉਂਦਾ। ਅਣਖ ਉਣਖ ਦੀ ਭਾਈ ਕਿਹੜੀ ਗੱਲ ਕਰਦੀ ਆ, ਅੱਜ ਕੱਲ੍ਹ ਅਣਖ ਉਣਖ ਤਾਂ ਮੇਰੇ ਵਰਗਿਆਂ 'ਚ ਰਹੀ ਨਹੀਂ, ਵੇਚ ਕੇ ਖਾ ਗਏ ਪੈਸੇ, ਮੇਰੇ ਵਰਗੇ ਨੂੰ ਜ਼ਿਆਦਾ ਪਿਆਰੇ ਨੇ। ਅਸੀਂ ਤਾਂ ਬੇਵਜ੍ਹਾ ਫਿਰ ਤੁਰੇ ਫਿਰਦੇ ਆ ਬਿਨਾਂ ਕਿਸੇ ਰਿਸ਼ਤੇ ਤੋਂ ਅਸੀਂ, ਇਹਦਾ ਮਾੜਾ ਕਹਾਉਣੇ ਆਗੇ। ਤੂੰ ਦੱਸ ਭਾਈ, ਕਿਵੇਂ ਇੱਥੇ ਖੜ ਗਈ ਬਰੋਬਰ, ਕੀ ਗੱਲ? ਤੂੰ ਵੀ ਆਪਦੀ ਮਾਮੀ ਵਾਂਗੂ ਕਿਤੇ ਡੋਰੇ ਪਾਉਣ ਨੂੰ ਤਾਂ ਨਹੀਂ ਫਿਰਦੀ?
ਨਾ ਨਾ, ਹਾਂ ਹਾਂ ਚਾਚਾ, ਤੇਰੇ ਤੇ ਤਾਂ ਜਵਾਨੀ ਹੁਣੇ ਚੜੀ ਆ ਨਾ, ਤੇ ਜਿਹੜਾ ਤੇਰੇ ਤੇ ਡੋਰੇ ਪਾਉਂਗੀ ਮੈਂ। ਮੈਨੂੰ ਨਾ ਇੱਕ ਕੰਮ ਸੀਗਾ।
ਉਹ ਜਵਾਨੀ ਦੀ ਭਾਈ ਕੀ ਗੱਲ ਕਰਨੀ ਹੈ, ਜਵਾਨੀ ਦਾ ਇੱਕ ਸਿਰਫ ਨਾਂ ਹੈ, ਜਿਹਦੇ ਕੋਲ ਪੈਸਾ ਹੈ, ਜ਼ੋਰ ਹੈ, ਉਹ ਤੇ ਹਰ ਟਾਈਮ ਜਵਾਨੀ ਹੈ। ਨਾਲੇ ਹਾਂ ਵਾਲ ਚਿੱਟੇ ਕਾਲੇ ਦਾ ਤਾਂ ਇਹਦਾ ਸਿਰਫ ਇੱਕ ਕੰਮ ਹੈ, ਇਹਦਾ ਜਦੋਂ ਮਰਜ਼ੀ ਕਰ ਲਾ। ਜਵਾਨੀ ਤਾਂ ਹਰ ਟਾਈਮ ਬੰਦਾ ਜੇਬ 'ਚ ਰੱਖ ਕੇ ਘੁੰਮਦਾ ਹੁੰਦਾ। ਹਾਂ ਦੱਸ, ਕੀ ਕਹਿੰਦੀ ਸੀ?
ਪਰ ਐਂ ਚਾਚਾ, ਹੁਣ ਨਾ ਹੀ ਤੇ ਤੇਰੇ ਕੋਲ ਪੈਸੇ ਆ ਤੇ ਨਾ ਹੀ ਜਵਾਨੀ ਆ, ਹੁਣ ਤਾਂ ਤੂੰ ਸਿਰਫ ਅਮਨ ਕੌਰ ਜੋਗਾ ਹੀ ਰਹਿ ਗਿਆ। ਬਾਕੀ ਨਾਲੇ ਮੈਂ ਤਾਂ ਆਪਣੇ ਘਰ ਦੇ ਫਾਇਦੇ ਵਾਲੀ ਗੱਲ ਕਰਨ ਆਈ ਸੀ, ਮੈਂ ਤਾਂ ਹੋਰ ਹੀ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਆ।
ਹੂੰ, ਬੋਲ ਬੋਲ ਬੋਲ।
ਮੈਂ ਕਹਿੰਦੀ ਸੀਗੀ ਚਾਚਾ ਵੀ ਤੈਨੂੰ ਜੇ ਕੋਈ ਅਖਬਾਰ ਵਾਲਾ ਜਾਣਦਾ ਏ ਤਾਂ ਤੂੰ ਅਖਬਾਰ ਲਗਵਾ ਦੇਂਗਾ?
ਅਖਬਾਰ ਵਾਲਾ?
ਹੂੰ।
ਸਮਝਿਆ ਨਹੀਂ ਮੈਂ। ਅਖਬਾਰ, ਅੱਛਾ ਅਖਬਾਰ ਘਰੇ ਲਵਾਉਣਾ ਹੈ, ਕੋਈ ਗੱਲ ਨਹੀਂ, ਕਰ ਲਾਂਗੇ ਗੱਲ। ਹੋਰ ਤਾਂ ਇੱਥੇ ਕੰਮ ਹੋ ਗਏ, ਹੁਣ ਅਖਬਾਰਾਂ ਪੜਿਆ ਕਰਨਗੀਆਂ ਵੱਡੀਆਂ ਮੇਮਾਂ।
ਨਹੀਂ ਨਹੀਂ ਚਾਚਾ, ਅਖਬਾਰਾਂ।
ਅਮਨ ਕੌਰ ਨੂੰ ਤਾਂ ਖਵਾਤੀ ਰੋਟੀ। ਲੱਗਦਾ ਫਿਰ ਰਵੀ ਦੇ ਨਾਲ ਤੇ ਇਹਨਾਂ ਨੂੰ ਜਿੰਨਾ ਮਰਜ਼ੀ ਲੁੱਟ ਲਾ। ਚੱਲ ਕੋਈ ਗੱਲ ਨਹੀਂ, ਰਵੀ ਲੱਭਣ ਦੇ ਸਹੀ, ਪਰ ਇਹਨਾਂ ਨੂੰ ਤਾਂ ਆਪਾਂ ਦੱਸ ਨਹੀਂ ਨਾ ਸਕਦੇ, ਸਾਰੀ ਉਮਰ ਦਾ ਉਹਲਾ ਰੱਖਣਾ ਪਊ ਇਹ ਤਾਂ। ਚੱਲ ਦੇਖਦੇ ਆ ਫਿਰ ਕੀ ਬਣਦਾ। ਪਹਿਲਾਂ ਤਾਂ ਐਂ ਕਰਦੇ ਆ, ਸਾਲਿਆ ਬਿਸ਼ਨੋਈ ਬਿਸ਼ਨੋਈ ਵਰਗਿਆਂ ਦਾ ਕੀ ਵਿਸ਼ਵਾਸ ਕਰਨਾ, ਸਾਲੇ ਗਿੱਠ ਦੇ ਬੰਦੇ ਨੇ, ਮੂੰਹ ਨਾਲ ਮੱਥਾ ਸਾਲੇ ਨਾਲ, ਇਹ ਕੀ ਕਰਨਗੇ। ਨਾਲ ਇਹਨਾਂ ਦਾ ਵਿਸ਼ਵਾਸ ਵੂਸ਼ ਮੈਨੂੰ ਘੱਟ ਹੀ ਹੈ, ਪੈਸੇ ਦੇ ਯਾਰ ਨੇ, ਮਾਇਨਾ ਹੈ ਨਹੀਂ ਸਾਲਿਆਂ ਦਾ। ਚੱਲ ਮੈਂ ਆਪ ਲੱਭਦਾ, ਦੋ ਚਾਰ ਗਲੀਆਂ 'ਚ ਗੇੜੇ ਮੈਂ ਆਪ ਦਿੰਦਾ। ਚੱਲ ਨਾਲੇ ਅਮਨ ਕੌਰ ਨੂੰ ਚਾਹ ਬਣਾ ਕੇ ਦਿਆ, ਪਰ ਦੇਖਦੇ ਹਾਂ ਫਿਰ ਕੀ ਬਣਦਾ। ਚੱਲ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ। ਮਾਤਾ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂ ਭਾਈ, ਸਤਿ ਸ੍ਰੀ ਅਕਾਲ ਭਾਈ। ਤੂੰ ਕੌਣ ਹੈ? ਮੈਂ ਤਾਂ ਠੀਕ ਆ ਭਾਈ। ਨਾ ਤੂੰ ਕਿਹਦੇ ਭੁਲੇਖੇ ਬੁਲਾ ਲਿਆ ਮੈਨੂੰ ਭਾਈ?
ਉਹ ਕਾਹਨੂੰ ਮਾਤਾ, ਮੇਰੀ ਨਾ ਭੂਆ ਗਈ ਕਿਸ਼ਨਗੜ੍ਹ ਤੋਂ, ਉਹ ਪਹਿਲਾਂ ਆਹ ਗਲੀ 'ਚ ਰਹਿੰਦੀ ਸੀਗੀ।
ਅੱਛਾ। ਬੇ ਭਾਈ, ਮੈਨੂੰ ਤਾਂ ਐਂ ਲੱਗਦਾ ਵੀ ਤੂੰ ਗਲੀ ਭੁੱਲ ਗਿਆ, ਇਹ ਗਲੀ ਨਹੀਂ ਹੈਗੀ ਨਾਲੇ।
ਉਹ ਨਾ ਨਾ ਜੀ ਕਾਹਨੂੰ, ਆ ਜਿਹੜਾ ਆਹ ਘਰ ਆ ਨਾ ਮੀਟਰ ਵਾਲਾ, ਆਹ ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀ ਉਹ।
ਹਾਂ ਨਹੀਂ ਭਾਈ,
ਬਸ ਮੈਂ ਇੱਥੇ ਆਉਂਦਾ ਆਉਂਦਾ ਜਾਂਦਾ, ਮੈਂ ਗੇੜਾ ਮਾਰਦਾ, ਮੇਰਾ ਮਾਸੀ ਮਾਸੜ ਤੇ ਉਹਨਾਂ ਦੇ ਜਵਾਕ ਇੱਥੇ ਰਹਿੰਦੇ ਹੁੰਦੇ ਸੀਗੇ। ਤੇ ਬਸ ਉਹ ਵੀ ਨਾ ਤੇਰੇ ਵਾਂਗੂ ਸੇਮ ਕੱਪੜੇ ਪਾਉਂਦੀ ਸੀ ਜਮੇ, ਇੰਨੀ ਸੋਹਣੀ ਲੱਗਦੀ ਸੀ।
ਲੈ
ਜਦੋਂ ਲੰਘਦੀ ਟੱਪਦੀ ਤਾਂ ਬੋਲ ਮਾਰਦਾ ਮਾਸੀ ਜੀ, ਉਹ ਵਿਚਾਰੀ ਉਹਦੀ ਖੜਦੇ ਸੀ, ਬਾਹਲਾ ਕਰਦੀ ਸੀ ਮੇਰਾ, ਸਹੁੰ ਲੱਗੇ ਤੇਰੇ ਵਰਗਾ ਸੁਭਾਅ ਸੀ ਮਾਤਾ ਉਹਦਾ, ਬੜਾ ਚੰਗਾ ਸੁਭਾਅ ਸੀਗਾ। ਬਸ ਫਿਰ ਤੈਨੂੰ ਦੇਖ ਕੇ ਮੈਨੂੰ ਮੇਰੀ ਮਾਸੀ ਦੀ ਯਾਦ ਆ ਗਈ, ਮੈਂ ਤਾਂ ਕਰਕੇ ਤੈਨੂੰ ਸਤਿ ਸ੍ਰੀ ਅਕਾਲ ਬੁਲਾਤੀ। ਤੇ ਮਾਤਾ ਹੁਣ ਥੋੜਾ ਜਿਹਾ ਗਲੀ ਚ ਕੰਮ ਵੀ ਆਇਆ ਸੀਗਾ,
ਪੁਰਾਣਾ ਕੰਮ ਦੱਸ ਭਾਈ।
ਆਹ ਘਰ ਤਾਂ ਚਲ ਤੁਸੀਂ ਹੁਣੀ ਲੈ ਲਿਆ ਹੋਣਾ ਹਨਾ ਤੁਹਾਡੀ।
ਕਾਹਨੂੰ ਭਾਈ ਫੇਰ ਵਾਰ ਵਾਰ ਮੈਂ ਤੈਨੂੰ ਇਹ ਗੱਲ ਕਹਿੰਦੀ ਆ ਵੀ ਤੈਨੂੰ ਲੱਗਦਾ ਭੁਲੇਖਾ, ਉਹ ਗਲੀ ਦੂਜੀ ਆ ਇਹ ਨੀ।
ਹਾਂ, ਉਹ ਹੋ ਸਕਦਾ ਮਾਤਾ ਫਿਰ ਮੈਨੂੰ ਭੁਲੇਖਾ ਪੈ ਗਿਆ ਹੋਵੇ, ਕਿਉਂਕਿ ਨਾਲ ਤਿੰਨੇ ਗਲੀਆਂ ਇੱਕੋ ਜਿਹੀਆਂ ਨੇ ਨਾ, ਤਾਂ ਕਰਕੇ ਫਿਰ ਆਹ ਲੱਗਦਾ ਘਰ ਮੇਰੀ ਮਾਸੀ ਕਾ ਨਹੀਂ ਹੋਣਾ, ਇਹ ਫਿਰ ਤੁਹਾਡੇ ਕਿਸੇ ਬੰਦੇ ਦਾ।
ਵੇ ਹਾਂ, ਇਹ ਤਾਂ ਭਾਈ ਹਾਂ ਹਾਂ, ਇਹ ਤਾਂ ਤੈਨੂੰ ਭੁਲੇਖਾ ਪੈ ਗਿਆ। ਇਹ ਤਾਂ ਸਾਡੇ ਨਾ ਮੇਰਾ ਦਿਓਰਾ ਛੋਟਾ, ਉਹਦਾ ਘਰ ਹੈਗਾ।
ਅੱਛਾ,
ਹਾਂ, ਨਾਲੇ ਭਾਈ ਮੈਂ ਤਾਂ ਜਾਂਦੀ ਨਹੀਂ, ਚਿਰ ਮੈਂ ਤਾਂ ਖੜਿਆ ਨਹੀਂ ਜਾਂਦਾ, ਮੈਂ ਤਾਂ ਕੰਮ ਜਾਣਾ।
ਇੱਕ ਮਿੰਟ ਮਾਤਾ, ਮੇਰੀ ਤੂੰ ਮਾਸੀ ਵਰਗੀ ਆ।
ਹਾਂ,
ਹੁਣ ਮਾਸੀ ਵਰਗੀ ਕਿਉਂ? ਤੈਨੂੰ ਹੁਣ ਤਾਂ ਮੈਂ ਮਾਸੀ ਕਿਹਾ ਕਰੂੰਗਾ, ਕਿਉਂਕਿ ਮੈਂ ਤਾਂ ਹਜੇ ਤੋਂ ਲਾਈ ਹੈ, ਦਿਲੋਂ ਲਾਈ ਹੈ, ਠੀਕ ਆ? ਆਪਾਂ ਕਿਸੇ ਨਾਲ ਉੱਤੋਂ ਉੱਤੋਂ ਦਾ ਵਰਤਦੇ ਨਹੀਂ। ਹੁਣ ਮਾਸੀ ਜੀ ਦੇਖੋ, ਮੈਂ ਗੱਲ ਐਵੇਂ ਕਰਦਾ ਸੀ, ਮੈਂ ਇੱਥੇ ਕਿਰਾਏ ਤੇ ਘਰ ਲੱਭ ਰਿਹਾ।
ਕਿਰਾਏ ਤੇ ਘਰ?
ਹਾਂ, ਜਿਹੜਾ ਮੈਨੂੰ ਕਿਰਾਏ ਤੇ ਘਰ ਦਵਾਊਗਾ, ਘੱਟੋ ਘੱਟ ਮੈਂ ਜੇ 5000 ਦਾ ਘਰ ਦਵਾਤਾ ਤਾਂ ਮੈਂ 7000 ਰੁਪਏ ਦੇ ਦਊ ਅਗਲੇ ਨੂੰ, 2000 ਰੁਪਏ ਮੈਨੂੰ ਘਰ ਦਵਾਉਣਾ ਇਹਨੂੰ, 5000 ਰੁਪਏ ਘਰ ਦਾ ਕਿਰਾਇਆ।
ਤੇ ਜਿਹੜੀ ਸਾਡੀ ਇਹ ਗਲੀ ਆ ਨਾ, ਇਹਦੇ 'ਚ ਤਾਂ ਕਿਰਾਇਆ ਵਾਲਾ, ਤੂੰ ਤਾਂ 7000 ਦੀ ਗੱਲ ਕਰਦਾ, ਇੱਥੇ ਤਾਂ 10-10,000 ਰੁਪਇਆ ਕਿਰਾਏ ਦਾ ਲੈਂਦਾ, ਸਾਰੇ ਮੁਲਾਜ਼ਮ ਰਹਿੰਦੇ ਆ ਗਲੀ 'ਚ ਤਾਂ ਨਾਲੇ।
ਲੈ ਮਾਸੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ, ਨਾਲ ਤਾਂ ਇੱਕ ਪਾਸੇ ਮੇਰੀ ਮਾਸੀ ਬਣਨ ਨੂੰ ਫਿਰਦੀ ਆ, ਨਾਲੇ ਇਹ ਗਿਰੀਆਂ ਗੱਲਾਂ। ਉਹ 10,000 ਛੱਡ, ਚਾਹੇ 20,000 ਕਿਰਾਇਆ ਹੋਵੇ, ਪਰ ਗੱਲ ਪਤਾ ਕੀ ਹੈ ਮਾਸੀ, ਮੇਰੇ ਨਾਲ ਨਾ ਸਾਂਝਾ ਬੰਦਾ ਇੱਕ, ਉਹ ਸਾਂਝਾ ਬੰਦਾ ਬਸ ਸਮਝ ਲਾ ਮੇਰੇ ਘਰਾਂ ਚੋਂ ਆ, ਉਹ ਭੱਜ ਗਿਆ।
ਲੈ
ਉਹਨਾਂ ਸ਼ਾਇਦ ਆਹ ਗਲੀ 'ਚ ਐ ਨਹੀਂ ਪਤਾ ਕਿਤੇ ਰਹਿਣ ਲੱਗ ਗਿਆ ਹੋਵੇ, ਚਾਹੇ ਐ ਨਹੀਂ ਪਤਾ ਭਾਈ ਇੱਥੇ ਲੁੱਕ ਗਿਆ ਹੋਵੇ। ਸੋ ਮੈਂ ਦੱਸ ਦੇਣਾ, ਉਹਦੇ ਵੱਡੇ ਵੱਡੇ ਵਾਲ ਨੇ ਤੇ ਮੁੱਛਾਂ ਉਹਦੀਆਂ ਪੂਰੀਆਂ ਕੁੰਡੀਆਂ ਨੇ, ਦਾੜੀ ਉਹਦੀ ਲੰਬੀ ਲੰਜੀ ਵੱਡੀ ਵੱਡੀ ਤੇ ਕੱਦ ਕਾਠ ਦਾ ਪੂਰਾ ਵੱਡਾ ਤੇ ਚੌੜਾ। ਉਹੋ ਜਿਹਾ ਬੰਦਾ ਮੈਂ ਸੋਚ ਰਿਹਾ ਸੀ, ਜੇ ਕੋਈ ਮੈਨੂੰ ਦੱਸ ਦੇ ਨਾ ਉਹ ਕਿੱਥੇ ਆ, ਨਾਲ ਤਾਂ ਥੋੜੇ ਘਣੇ ਪੈਸੇ ਪੂਸੇ ਦੇ ਦਈਏ ਉਹਨੂੰ ਤੇ ਨਾਲੇ ਫਿਰ ਆਪਾਂ ਘਰ ਘੁਰ ਲੈ ਲਈਏ।
ਵੇ ਭਾਈ, ਇਹ ਗੱਲ ਕੀ ਕਰਦਾ ਤੂੰ ਵਿੰਗ ਬੜਾਵੇਂ ਜੇ ਪਾ ਕੇ? ਨਾਲੇ ਮੇਰੀ ਸੁਣ ਲੈ ਗੱਲ, ਇਹੋ ਜਿਹੇ ਬੰਦੇ ਨੂੰ ਤਾਂ ਆਹ ਗਲੀ 'ਚ ਸੀ ਪੈਰ ਨਹੀਂ ਧਰਨ ਦਿੰਦੇ, ਜਿਹੜੀਆਂ ਗੱਲਾਂ ਤੂੰ ਕਰਦਾ।
ਹੂੰ, ਠੀਕ ਹੈ, ਇਹਦਾ ਮਤਲਬ ਇਹੋ ਜਿਹਾ ਬੰਦਾ ਕਦੇ ਇਸ ਗਲੀ 'ਚ ਆਇਆ ਨਹੀਂ?
ਨਾ, ਇੱਥੇ ਨਹੀਂ ਵੜਨ ਦਿੰਦੇ। ਇਹ ਤਾਂ ਹੁਣ ਵੀ ਨਾ ਜੇ ਕਿਸੇ ਨੇ ਦੇਖ ਲਿਆ, ਐਂ ਆਖਣਗੇ ਵੀ ਬੇਬੇ ਆਹ ਗੱਲਾਂ ਕਿਹਦੇ ਨਾਲ ਕਰੀ ਜਾਂਦੀ ਆ, ਕਿਹੜਾ ਹੈਗਾ। ਹੁਣ ਮੈਨੂੰ ਤਾਂ ਐਂ ਕਹਿਣਾ ਪਊਗਾ, ਚੱਲ ਕੋਈ ਨਹੀਂ ਭਾਈ, ਭੁੱਲ ਕੇ ਆ ਗਿਆ ਸੀ ਮੁੰਡੇ ਨੇ ਵਿਚਾਰੇ ਦੀ, ਇਹਦੀ ਮਾਸੀ ਕਿਤੇ ਰਹਿੰਦੀ ਆ ਇੱਧਰ ਪਰਲੇ ਪਾਸੇ, ਮੇਰੀ ਉਹਦੇ ਨਾਲ ਜਾਣ ਪਛਾਣ ਆ ਇਹਦੀ ਮਾਸੀ ਨਾਲ, ਉਹਦੇ ਭੁਲੇਖੇ ਨਾਲ ਵਿਚਾਰੇ ਨੇ, ਚੱਲ ਮੈਂ ਗੱਲੀ ਲੱਗ ਗਈ ਉਹਦੇ ਨਾਲ।
ਹੂੰ, ਹਾਂ ਚਲੋ ਕੋਈ ਨਾ, ਇੰਨਾ ਕੁ ਤਾਂ ਦੇਖ ਕੇ ਆ ਜਾਂਦਾ ਜੀ, ਐਡੀ ਵੀ ਕੋਈ ਗੱਲ ਨਹੀਂ ਹੁੰਦੀ ਹਨਾ।
ਹਾਂ, ਹੋਰ ਹੁਣ ਤਾਂ ਕਹਿਣਾ ਪੈਂਦਾ ਭਾਈ, ਫਿਰ ਹੁਣ ਕੀ ਕਰੀਏ ਦੱਸ।
ਚਲੋ ਐਂ ਤਾਂ ਕੋਈ ਗੱਲ ਨਹੀਂ ਖੈਰ, ਐਂ ਤਾਂ ਚਲੋ ਕਰੋ, ਮੈਂ ਤੁਹਾਡੇ ਮੁੰਡਿਆਂ ਵਰਗਾ, ਐਂ ਆਪਾਂ ਨੂੰ ਕੋਈ ਕੀ ਗਲਤ ਕਹਿ ਦੂਗਾ। ਪਰ ਗੱਲ ਮਾਸੀ ਜੀ ਇੱਕ ਧਿਆਨ 'ਚ ਰੱਖਿਓ, ਜੇ ਤੁਹਾਨੂੰ ਇਹੋ ਜਿਹਾ ਬੰਦਾ ਦਿਖਿਆ ਵੀ ਨਾ ਕਿਤੇ, ਤੇ ਬਸ ਮੇਰਾ ਨੰਬਰ ਲੈ ਲਓ, ਮੈਨੂੰ ਦੱਸ ਦਿਓ, ਮੂੰਹ ਮੰਗੇ ਪੈਸੇ ਦੇ ਦਿਓ।
ਵੇ ਨਾ ਭਾਈ, ਇਹ ਤਾਂ ਤੂੰ ਮਨ ਚੋਂ ਹੀ ਕੱਢ ਦੇ। ਨਾ ਤਾਂ ਅਸੀਂ ਇਹੋ ਜਿਹੇ ਖਿਆਲ ਰੱਖੀਏ ਦੇਖ, ਤੇ ਨਾ ਅਸੀਂ ਰੱਖਿਆ ਅੱਜ ਤੱਕ ਤੇ ਨਾ ਰੱਖਣੇ, ਸਾਨੂੰ ਨਹੀਂ ਪਤਾ ਭਾਈ। ਸਾਡਾ ਤਾਂ ਆਪਦੇ ਘਰ ਤਾਂ ਹੀ ਮਤਲਬ ਹੈ ਤੇ ਕੰਮਾਂ ਤਾਂ ਹੀ ਮਤਲਬ ਹੈ, ਠੀਕ ਆ?
ਉਹ ਚੱਲ ਕੋਈ ਨੀ ਮਾਤਾ, ਜੇ ਨਹੀਂ ਪਤਾ ਫਿਰ ਰਹਿਣ ਦੇ, ਚੱਲ ਫਿਰ ਕੰਮ ਕਰ ਆਪਦਾ ਜਾ ਕੇ। ਮੈਂ ਇੱਥੇ ਮੈਂ ਕਿਸੇ
ਤੇ ਮੈਂ ਤਾਂ ਹੁਣ ਜਾਣਾ ਹੀ ਆ। ਤੂੰ ਇਧਰੋਂ ਆਇਆ, ਮੇਰੀ ਗੱਲ ਸੁਣ ਭਰਾਵਾ, ਇੱਧਰ ਗਾਹਾਂ ਜਾਣ ਦੀ ਕੋਸ਼ਿਸ਼ ਨਾ ਕਰੀ, ਮੁੜ ਜਾ, ਤੇ ਮੈਂ ਆਪਦੇ ਘਰੇ ਜਾਨੀ ਆ ਬਸ। ਇਹ ਕੀ ਗੱਲ ਹੈਗੀ?
ਕੋਈ ਨਾ, ਮੈਂ ਤਾਂ ਮੁੜ ਜਾਣਾ।
ਹਾਂ ਲੈ ਕਹਿੰਦਾ ਕੋਈ ਨਹੀਂ।
ਨਾਲੇ ਤਿੰਨ ਗਲੀਆਂ ਮਾਸੀ ਹੋਰ ਨੇ ਨਾਲ, ਮੈਂ ਉੱਧਰ ਵਗ ਜਾ।
ਤੂੰ ਅਗਲੀ ਗਲੀ 'ਚ ਵਗ ਜਾ ਭਾਈ, ਉਧਰੋਂ ਪਤਾ ਲੈ ਲਾ। ਇੱਧਰ ਤਾਂ ਤੂੰ ਭੁੱਲ ਕੇ ਵੜ ਗਿਆ ਆ ਕੇ, ਬਸ ਗਾਹਾਂ ਵਾਸਤੇ ਆਈ ਵੀ ਨਾ।
ਠੀਕ ਆ।
ਲੈ ਦੇਖ ਲਾ ਕੀ ਵਿੰਗ ਬੜਾਵੇਂ ਪਾ ਕੇ ਗੱਲਾਂ ਕਰਦਾ। ਤੂੰ ਸਿੱਧੀ ਗੱਲ ਪੁੱਛ ਜਿਹੜੀ ਪੁੱਛਦਾ, ਕਿਤੇ ਕਿਰਾਇਆ ਤੇ ਕਿਧਰੇ ਕਿਤੇ। ਦੱਸ ਅਸੀਂ ਕੀ ਬੰਦੇ ਭਾਲਦੇ ਫਿਰਦੇ ਆ ਇੱਥੇ? ਹੁਣ ਤੂੰ ਤਾਂ ਲੰਘ ਗਿਆ ਸੁੱਕਾ, ਜਿੱਦੇ ਕਿਤੇ ਫੇਰ ਆ ਗਿਆ ਨਾ, ਫੇਰ ਛਿੱਤਰ ਖਾ ਕੇ ਜਾਵੇਂਗਾ ਨਾਲੇ। ਬੇ ਆ ਕੇ ਕਰੀ ਜਾਂਦਾ ਮੁੰਡਿਆ?
ਮਾਂ, ਇਹ ਆਪਣੇ ਘਰੇ ਨਾ ਇੱਕ ਕੁੜੀ ਆਈ ਸੀ।
ਹਾਂ, ਕੁੜੀ ਆਈ ਸੀ?
ਮੈਂ ਉਦੋਂ ਦਿਲ ਬਣਾਇਆ ਸੀ ਉਹਦਾ।
ਕਿਹੜੀ ਕੁੜੀ?
ਇੱਕ ਕੁੜੀ ਆਈ ਸੀ ਜੋ ਤੂੰ ਗਈ ਹੋਈ ਸੀ ਨਾ, ਆਪਣੇ ਘਰੇ ਕੁੜੀ ਆਈ ਸੀ ਇੱਕ।
ਹਾਂ, ਕੁੜੀ ਕਿਹੜੀ? ਮੈਨੂੰ ਲੱਗਦਾ ਪੀਤੂ ਤਾਂ ਨਹੀਂ ਸੀ ਆ ਗਈ ਕਿਤੇ?
ਹਾਂ, ਉਹ ਕਹਿੰਦੀ ਸੀ ਵੀ ਮੈਂ ਤੁਹਾਡੇ ਰਿਸ਼ਤੇਦਾਰੀ ਚੋਂ ਆ ਗਈ।
ਕਹਿੰਦੀ ਰਿਸ਼ਤੇਦਾਰੀ ਚੋਂ ਆਏਗੀ, ਤੇ ਫਿਰ ਮੁੜ ਕੇ ਵੀ ਗਈ ਇੰਨੀ ਛੇਤੀ ਉਹ?
ਪਤਾ ਨਹੀਂ ਮਾਂ,
ਤੇ ਫਿਰ ਆ ਤੂੰ ਕੀ ਲੈਣੇ ਉਹ ਦਿਲ ਬਣਾ ਕੇ?
ਮੈਨੂੰ ਵਧੀਆ ਲੱਗਦੀ ਉਹ, ਮੈਨੂੰ ਵਧੀਆ ਲੱਗਦੀ ਉਹ ਮਾਂ।
ਕਾਮਲਾ ਸਿੱਧਰਾ ਨਾ ਹੋਵੇ, ਦੱਸ ਲੈ। ਬਣਿਆ ਵਧੀਆ ਲੱਗਦੀ ਤਾਂ।
ਮੈਂ ਦਿਲ ਬਣਾਇਆ ਉਹਦਾ ਦੇਖ।
ਦਿਲ ਤਾਂ ਬਣਾਇਆ। ਮੇਰੀ ਗੱਲ ਸੁਣ, ਮੇਰਾ ਜੀ ਤਾਂ ਬਥੇਰਾ ਕਰਦਾ ਵੀ ਮੈਂ ਤੇਰਾ ਨਾ ਇਲਾਜ ਕਰਾ ਕੇ ਤੈਨੂੰ ਜਮਾਂ ਵਧੀਆ ਕਰਨਾ, ਫਿਰ ਮੈਨੂੰ ਐ ਲੱਗਦਾ ਤੂੰ ਕਿਤੇ ਮੇਰੇ ਨਾਲ ਵਿਛੜ ਨਾ ਜਾਈਂ ਜੇ ਠੀਕ ਹੋ ਗਿਆ ਤਾਂ।
ਮੈਂ ਨਹੀਂ ਮਾਂ, ਉਹ ਹੁਣ ਆਈ ਨਹੀਂ ਮਾਂ ਆਪਣੇ ਘਰੇ।
ਆ ਜਾਊਗੀ ਕੋਈ ਨਹੀਂ। ਕੀ ਤੇਰਾ ਜੀ ਨਹੀਂ ਲੱਗਦਾ ਉਹਦੇ ਬਿਨਾਂ? ਮੈਨੂੰ ਹੋਰ ਡਰ ਲੱਗਦਾ ਤੇ ਲਾਂਭਾ ਨਾ ਦਵਾ ਦੀ ਤੂੰ ਮੈਨੂੰ ਹੈਂ।
ਨਹੀਂ ਮਾਂ, ਮੈਂ ਤੈਨੂੰ ਐਂ ਥੋੜ੍ਹੀ ਛੱਡ ਕੇ ਜਾਂਦਾ। ਮੈਂ ਤੈਨੂੰ ਪਤਾ ਕਿੰਨਾ ਪਿਆਰ ਕਰਦਾ, ਮੈਂ ਨੀ ਤੈਨੂੰ ਛੱਡ ਕੇ ਜਾਂਦਾ।
ਤੇ ਮੈਨੂੰ ਤਾਂ ਐ ਲੱਗਦਾ ਵੀ ਜੇ ਠੀਕ ਹੋ ਗਿਆ ਕਿਤੇ ਤੇਰੀਆਂ ਪਿਛਲੀਆਂ ਗੱਲਾਂ ਨਾ ਯਾਦ ਆ ਜਾਣ।
ਨਹੀਂ ਮਾਂ, ਜੇ ਮੈਨੂੰ ਲੱਭਣਾ ਹੁੰਦਾ ਹੁਣ ਤਾਂ ਘਰੋਂ ਦੇ ਲੈ ਜਾਂਦੇ ਲੱਭ ਕੇ, ਮੈਂ ਤਾਂ ਤੇਰੇ ਕੋਲ ਹੀ ਰਹੂੰਗਾ।
ਮੈਨੂੰ ਐ ਲੱਗਦਾ ਹੈ ਵੀ ਕੀ ਹੈ, ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਕਿਤੇ ਤੇਰੀ ਦੇਖਭਾਲ ਕਰਕੇ ਪੁੱਛ ਦੱਸ ਕਰਕੇ ਤੇ ਤੈਨੂੰ ਲੈ ਨਾ ਜਾਣ ਉਹ।
ਮੈਂ ਨਹੀਂ ਮਾਂ, ਮੈਂ ਤਾਂ ਇੱਥੇ ਹੀ ਰਹੂੰਗਾ, ਮੈਨੂੰ ਵਧੀਆ ਲੱਗਦੀ ਆ।
ਜਾਂਦਾ ਨੀਗਾ?
ਮੈਂ ਨਹੀਂ ਜਾਂਦਾ।
ਸੱਚੀ ਮੈਂ ਵਧੀਆ ਲੱਗਦੀ ਐ? ਇਹ ਤੂੰ ਮੇਰੇ ਪੁੱਤ ਬਾਲਾ ਪਿਆਰਾ ਪਿਆਰਾ ਹੈਗਾ ਹੈ। ਆਏ ਹੇ, ਅੱਜ ਤਾਂ ਮੈਂ ਹੈ ਮੈਂ ਤਾਂ ਸਾਰਾ ਕੁਝ ਹੀ ਭੁੱਲ ਗਈ।
ਮੈਂ ਸਿਆਣੀ ਮਾਂ ਤੂੰ।
ਮੈਨੂੰ ਤਾਂ ਐ ਲੱਗਦਾ ਵੀ ਬਸ ਆ ਤਾਂ ਮੈਨੂੰ ਰੱਬ ਹੀ ਮਿਲ ਗਿਆ, ਮੇਰਾ ਪੁੱਤ ਮਿਲ ਗਿਆ। ਠੀਕ ਹੈ, ਬਸ ਆਈ ਰਹੀ ਹੁਣ ਮੇਰਾ ਪੁੱਤ ਬਣ ਕੇ, ਕਿਤੇ ਮੈਨੂੰ ਛੱਡ ਕੇ ਵਗ ਨਾ ਜਾਈਂ।
ਨਹੀਂ ਮਾਂ, ਮੈਂ ਨਹੀਂ ਜਾਂਦਾ।
ਜੇ ਤੂੰ ਮੈਨੂੰ ਛੱਡ ਕੇ ਵਗ ਗਿਆ ਤਾਂ ਮੈਂ ਤਾਂ ਨਾਲ ਦੀ ਨਹੀਂ ਮਰ ਜੂ ਉਹਦੇ।
ਨਹੀਂ ਮਾਂ, ਮੈਂ ਤੇ ਲੋੜ ਨੂੰ ਕੋਲ ਹੀ ਰਹੂੰਗਾ ਤੇਰੇ।
ਹਾਂ ਠੀਕ ਆ, ਬਸ ਠੀਕ ਆ ਮੇਰਾ ਪੁੱਤ।
ਹੂੰ।
ਬਸ ਪੁੱਤ ਤੂੰ ਐਂ ਕਰ, ਤੂੰ ਦਵਾਈ ਨਾ ਭੁੱਲਿਆ ਕਰ, ਟਾਈਮ ਸਿਰ ਦਵਾਈ ਲੈਂਦੇ ਹੀ ਰਿਹਾ ਕਰ।
ਹਾਂ।
ਮੈਂ ਘਰੇ ਹੋਵਾਂ ਚਾਹੇ ਨਾ ਹੋਵਾਂ, ਚੱਕ ਕੇ ਦਵਾਈ ਉਹਦੀ ਲੈ ਲਿਆ ਕਰ, ਨਹੀਂ ਤਾਂ ਮੈਂ ਦਵਾਈ ਦਿੰਨੂ ਐ ਤੈਨੂੰ, ਗੌਰ ਨਾਲ ਦੇਖ।
ਮਾਂ, ਉਹ ਦਵਾਈ ਕੌੜੀ ਵਾਲੀ ਆ।
ਚੱਲ ਕੋਈ ਨਹੀਂ, ਆਏ ਤਾਂ ਫਿਰ ਹੁੰਦੂ ਕੋਈ ਕੌੜੀ। ਹੁਣ ਮੈਂ ਐਂ ਕਰਿਆ ਕਰ, ਦਵਾਈ ਲੈ ਕੇ ਮਾੜੀ ਜਿਹੀ ਇੰਨੀ ਖੰਡ ਖਾ ਲਿਆ ਕਰ ਮਗਰੋਂ, ਠੀਕ ਹੈ?
ਹੂੰ।
ਔਰ ਦਵਾਈ ਨਾ ਛੱਡੀ ਮੇਰੇ ਪੁੱਤ ਬਣ ਕੇ।
ਖੰਡ ਨਹੀਂ ਮਾਂ, ਗੁੜ ਖਾਊਂਗਾ ਮੈਂ।
ਗੁੜ ਖਾਏਗਾ? ਗੁੜ ਸਿਰਫ ਆਪਣੇ ਘਰੇ ਫਿਰ ਆਪਾਂ ਕਿਤੋਂ ਕੁਛ ਲੈਣ ਜਾਣਾ ਦੇਖ ਹੈਂ।
ਚੰਗਾ।
ਠੀਕ ਆ ਮੇਰਾ ਪੁੱਤ ਬਣ ਕੇ, ਚੰਗਾ। ਚੱਲ ਤੂੰ ਫਿਰ ਐਂ ਕਰ ਹੁਣ।
ਮੈਂ ਨਹਾਉਣਾ ਮਾਂ।
ਨਹਾ ਲਾ, ਚੱਲ ਆ ਚੱਲੀਏ ਫਿਰ ਮੈਂ।